ਆਹ ਦੇਖੋ, ਜਿਹੜੇ ਤੁਸੀਂ ਕੁੜਤੇ ਪਜਾਮੇ ਬਾਜ਼ਾਰ 'ਚ ਜਾ ਕੇ ਬਾਈ ਬਾਈ ਸੌ ਰੁਪਏ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਬਾਈ ਸੌ ਰੁਪਏ ਵਾਲਾ ਕੁੜਤਾ ਪਜਾਮਾ ਸਿਰਫ ਅੱਠ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਜੇ ਤੁਸੀਂ ਲੈਣੇ ਆ ਇਦਾਂ ਦੇ ਲਗਜ਼ਰੀ ਕੋਟ ਪੈਂਟ ਡਿਜ਼ਾਈਨਰ ਲੈਣੇ ਹੈਗੇ ਆ, ਰੰਗ ਜਿੱਦਾਂ ਦਾ ਮਰਜ਼ੀ ਹੋਵੇ, ਆਹ ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਦਸ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦਵਾਂਗੇ। ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਪੰਦਰਾਂ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦਵਾਂਗੇ।
ਰਾਇਲ ਕਲਾਸ ਕੁੜਤਾ ਪਜਾਮਾ ਮਾਰਕੀਟ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੇਟ, ਸਾਡੇ ਕੋਲ ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ।
ਹੂੰ
ਚਾਹੇ ਤੁਸੀਂ ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਤੱਕ ਦੇ ਸਾਡੇ ਕੋਲ ਬਲੈਕ ਕੁੜਤੇ ਪਜਾਮੇ ਵਾਈਟ ਦੇ ਵਿੱਚ। ਆ ਗਿਆ ਗੀਜ਼ਾ ਕਾਟਨ ਪਿਓਰ, ਜਿਹੜਾ ਉੱਨੀ ਸੌ ਵਾਲਾ ਕੁੜਤਾ ਪਜਾਮਾ ਸਿਰਫ ਨੌ ਸੌ ਰੁਪਏ ਦੇ ਵਿੱਚ ਲੈ।
Matu Shree Dastar ਨੇ ਆਪਣਾ ਬ੍ਰਾਂਡ ਤਿਆਰ ਕਰਾਤਾ ਆ, ਇਸ ਕਰਕੇ ਕੱਪੜਾ ਵੀ ਚੰਗਾ ਦੇ ਰਹੇ ਆ, ਰੇਟ ਵੀ ਘੱਟ ਦੇ ਰਹੇ ਆ।
ਦੇਖੋ ਜੀ, ਸ਼ਰਟਾਂ ਸਾਡੇ ਕੋਲ ਸਾਢੇ ਤਿੰਨ ਸੌ ਰੁਪਏ ਸ਼ੁਰੂ ਹੋ ਜਾਂਦੀ, ਬਾਰਾਂ ਸੌ, ਪੰਦਰਾਂ ਸੌ ਤੱਕ ਸ਼ਰਟਾਂ ਹੈਗੀਆਂ ਵਾ। ਕੁਆਲਿਟੀ ਸਭ ਤੋਂ ਬੈਸਟ, ਵੈਡਿੰਗ ਥੀਮ ਸਭ ਤੋਂ ਬੈਸਟ ਆ। ਤੁਸੀਂ ਯੈਲੋ ਕਲਰ ਦੇ ਵਿੱਚ ਥੀਮ ਬਣਾਉਣਾ ਚਾਹੁੰਦੇ ਹੋ, ਤੁਸੀਂ ਬਲੈਕ ਕਲਰ ਦੇ ਵਿੱਚ ਥੀਮ ਬਣਾਉਣਾ ਚਾਹੁੰਦੇ ਹੋ, ਹਸਬੈਂਡ ਵਾਈਫ ਤੁਸੀਂ ਕੰਬੀਨੇਸ਼ਨ ਬਣਾਉਣਾ ਚਾਹੁੰਦੇ ਹੋ, ਮਹਿਰੂਨ ਕਲਰ 'ਚ ਡਿਜ਼ਾਈਨਿੰਗ ਸਾਰੀ ਥੀਮ ਅਸੀਂ ਤੁਹਾਡੀ ਮੈਰਿਜ ਯਾਦਗਾਰ ਬਣਾ ਦਾਂਗੇ।
ਦੇਖੋ, ਪੂਰੀ ਮਹਾਰਾਜਾ ਘੈਂਟ ਲੁੱਕ ਆ, ਇਦਾਂ ਦੀ ਲੁੱਕ ਤੁਹਾਡੀ ਬਣਾ ਕੇ ਦਵਾਂਗੇ। ਇਹ ਤੁਸੀਂ ਇਦਾਂ ਦੇ ਇੰਗਲਿਸ਼ ਡਰੈਸ ਵੀ ਤਿਆਰ ਕਰਾ ਸਕਦੇ ਆ। ਪੈਂਟ ਕੋਟ ਤੇ ਵੀ ਐਵੇਂ ਸ਼ੇਰਵਾਨੀ, ਬਲੇਜ਼ਰ, ਬਾਸਕਟ, ਪੱਗਾਂ ਸਾਡੇ ਕੋਲ ਹੈ। ਇਸ ਤੋਂ ਇਲਾਵਾ ਤੁਸੀਂ ਲੇਡੀ ਸੂਟ ਲੈਣੇ ਆ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸ, ਉਹ ਵੀ ਤੁਸੀਂ ਲੈ ਸਕਦੇ। ਫੈਮਿਲੀ ਕੰਪਲੀਟ ਸ਼ੋਰੂਮ ਆ। ਸਲਾਹ ਵੀ ਅੱਜ ਪੰਜਾਬ ਦੇ ਮੁੰਡਿਆਂ ਨੂੰ ਆਪਾਂ ਖੁਸ਼ ਕਰ ਦਿਆਂਗੇ, ਜਿਹੜੀਆਂ ਤੁਹਾਡੀਆਂ ਬਾਜ਼ਾਰਾਂ 'ਚ ਲੁੱਟਾਂ ਹੁੰਦੀਆਂ ਬੰਦ ਕਰ ਦਿਆਂਗੇ। ਆਹ ਦੇਖੋ, ਜਿਹੜੇ ਤੁਸੀਂ ਕੁੜਤੇ ਪਜਾਮੇ ਬਾਜ਼ਾਰ 'ਚ ਜਾ ਕੇ ਬਾਈ ਬਾਈ ਸੌ ਰੁਪਏ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਬਾਈ ਸੌ ਰੁਪਏ ਵਾਲਾ ਕੁੜਤਾ ਪਜਾਮਾ ਸਿਰਫ ਅੱਠ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਜੇ ਤੁਸੀਂ ਲੈਣੇ ਆ ਇਦਾਂ ਦੇ ਲਗਜ਼ਰੀ ਕੋਟ ਪੈਂਟ ਡਿਜ਼ਾਈਨਰ ਲੈਣੇ ਹੈਗੇ ਆ, ਰੰਗ ਜਿੱਦਾਂ ਦਾ ਮਰਜ਼ੀ ਹੋਵੇ, ਆਹ ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਦਸ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦਵਾਂਗੇ। ਇੱਥੇ ਫਾਇਦਾ ਕੀ ਆ? ਦੇਖੋ, ਡਿਜ਼ਾਈਨ ਭਾਵੇਂ ਤੁਸੀਂ ਇਦਾਂ ਦਾ ਬਣਾ ਲਓ, ਭਾਵੇਂ ਤੁਸੀਂ ਤਰਸੇਮ ਜੱਸੜ ਡਿਜ਼ਾਈਨ ਬਣਾ ਲਓ, ਇਹ ਵੀ ਉਨੱਤੀ ਸੌ ਪਚਾਨਵੇਂ 'ਚ ਹੀ ਦਵਾਂਗੇ। ਹੁਣ ਕੋਈ ਸਾਡਾ ਵੀਰ ਕਹਿੰਦਾ ਬਈ ਆਪਾਂ ਨੂੰ ਥ੍ਰੀ ਪੀਸ ਕੋਟ ਪੈਂਟ ਚਾਹੀਦਾ, ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਪੰਦਰਾਂ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦਵਾਂਗੇ। ਹੁਣ ਜਿਹੜੇ ਸਾਡੇ ਵੀਰ ਦਾ ਵਿਆਹ ਆ ਗਿਆ, ਹੁਣ ਸਾਨੂੰ ਰੈਂਟ ਤੇ ਸ਼ੇਰਵਾਨੀਆਂ ਲੈਣ ਦੀ ਲੋੜ ਨਹੀਂ। ਬਾਜ਼ਾਰ 'ਚ ਪੰਦਰਾਂ ਹਜ਼ਾਰ ਰੁਪਏ ਦੀ ਜਿਹੜੀ ਸ਼ੇਰਵਾਨੀ ਸਾਨੂੰ ਮਿਲਦੀ ਆ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਪੈਂਹਠ ਸੌ ਰੁਪਏ 'ਚ ਸਟਿਚ ਕਰਕੇ ਤਿਆਰ ਦੇ ਦਿਆਂਗੇ। ਵਿਆਹਾਂ ਸ਼ਾਦੀਆਂ ਦਾ ਜਿਹੜਾ ਸੀਜ਼ਨ, ਉਹ 'ਚ ਵੱਡੇ ਫਾਇਦੇ। ਬਾਈ ਜੀ, ਕੁੜਤੇ ਪਜਾਮੇ ਦੱਸੋ, ਜਿਹੜੇ ਰਾਇਲ ਕੁੜਤੇ ਪਜਾਮੇ ਆ, ਸਟਾਰਟਿੰਗ ਤਾਂ ਅੱਠ ਸੌ ਪਚਾਨਵੇਂ ਤੋਂ ਹੈਗੀ ਆ, ਉਦੋਂ ਉੱਪਰ ਵੀ ਦਿਖਾ ਦਿਓ ਨਾ ਕਿਹੜੀ ਰੇਂਜ ਆਪਣੇ ਕੋਲ।
ਜੀ ਜੀ ਹੈਗੀ ਹੈ। ਦੇਖੋ ਜੀ, ਰਾਇਲ ਕਲਾਸ ਕੁੜਤੇ ਪਜਾਮੇ ਆ। ਦੇਖੋ ਜੀ, ਦੁਬਈ ਦਾ ਕੁੜਤਾ ਪਜਾਮਾ ਚੈੱਕ ਕਰ ਲਓ ਜੀ, ਸਿਲਵੇ ਤੇ ਲਿਖਿਆ ਹੋਇਆ ਰਾਇਲ ਕਲਾਸ ਕੁੜਤਾ ਪਜਾਮਾ।
ਹੂੰ
ਮਾਰਕੀਟ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੇਟ, ਸਾਡੇ ਕੋਲ ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ।
ਹੂੰ
ਬਲੈਕ ਦੇ ਵਿੱਚ ਵੀ ਬਹੁਤ ਰੇਂਜਾਂ ਵਾ, ਚਾਹੇ ਤੁਸੀਂ ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਤੱਕ ਦੇ ਸਾਡੇ ਕੋਲ ਬਲੈਕ ਕੁੜਤੇ ਪਜਾਮੇ। ਵਾਈਟ ਦੇ ਵਿੱਚ ਆ ਗਿਆ ਗੀਜ਼ਾ ਕਾਟਨ ਪਿਓਰ, ਜਿਹੜਾ ਉੱਨੀ ਸੌ ਵਾਲਾ ਕੁੜਤਾ ਪਜਾਮਾ ਸਿਰਫ ਨੌ ਸੌ ਰੁਪਏ ਦੇ ਵਿੱਚ ਲੈ ਜਾਓ।
ਹਾਂਜੀ,
ਆਹ ਚੱਕੋ ਜੀ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਵਾਲੇ ਦੀ ਕੁਆਲਿਟੀ ਦੇਖ ਲਓ ਵਾਈਟ ਦੀ, ਕਿੰਨਾ ਫਾਈਨ ਕੁੜਤਾ ਪਜਾਮਾ ਸਟਿਚ ਕਰਕੇ ਦੇਈ ਜੰਨੇ ਆ। ਆਹ ਚੱਕੋ ਪੇਪਰ ਕਾਟਨ ਗੀਜ਼ਾ ਲੇਲਣ, ਆਹ ਸੀਆਰਾਮ ਦਾ ਕੁੜਤਾ ਪਜਾਮਾ, ਮਾਰਕੀਟ ਦੇ ਵਿੱਚ ਪੇਪਰ ਕਾਟਨ ਪੰਜ ਹਜ਼ਾਰ ਦਾ, ਇੱਥੋਂ ਲੈ ਜਾਓ ਸਿਰਫ ਦੋ ਹਜ਼ਾਰ ਦੇ ਵਿੱਚ ਕੁੜਤਾ ਪਜਾਮਾ।
ਦੇਖੋ ਜਿਹੜੇ ਸਾਡੇ ਸ਼ੌਕੀਨ ਵੀਰ ਆ ਹਨਾ, ਤੁਸੀਂ ਫੋਰਚੂਨਰਾਂ ਥਾਰਾਂ ਤੇ ਆਉਂਦੇ ਆ, ਜਿਹੜੇ ਕਹਿੰਦੇ ਵੀ ਅਸੀਂ ਕੱਪੜਾ ਚੰਗਾ ਪਾਉਣਾ, ਸਾਡੇ ਕੋਲ ਆ ਜਾਓ। ਪੰਜ ਪੰਜ ਹਜ਼ਾਰ ਵਾਲੇ ਕੁੜਤੇ ਪਜਾਮੇ ਜਿਹੜੇ ਬਾਜ਼ਾਰ 'ਚ ਆ, ਇੱਥੇ ਦੋ ਦੋ ਢਾਈ ਢਾਈ ਹਜ਼ਾਰ 'ਚ, ਮਤਲਬ ਅੱਧੋ ਅੱਧੋ ਰੇਟਾਂ ਦੇ ਕੁੜਤੇ ਪਜਾਮੇ ਦੇ ਰਹੇ ਆ। ਸਾਡੇ ਕੋਲ ਦੇਖੋ ਵਾਈਟ ਦੇ ਵਿੱਚ ਕਿੰਨੇ ਥਾਨ ਪਏ ਆ, ਕਿੰਨੇ ਤਰ੍ਹਾਂ ਦੀ ਕੁਆਲਿਟੀ ਆ, ਜਿੱਦਾਂ ਦਾ ਮਰਜ਼ੀ ਕੱਪੜਾ ਤੁਸੀਂ ਲੈ ਜਾਓ, ਫਾਇਦੇ ਕਰਨੇ ਆ। ਬਾਈ ਜੀ ਕੋਟ ਪੈਂਟ ਵੀ ਦੱਸੋ, ਵਿਆਹ ਸ਼ਾਦੀਆਂ ਦਾ ਸੀਜ਼ਨ ਆ ਗਿਆ, ਮੈਂ ਤਾਂ ਹੈਰਾਨ ਆ, ਕੋਈ ਲੋਕੀ ਕਹਿੰਦੇ ਸਾਡੇ ਕੋਲ ਰੇਮੰਡ ਆ, ਸਾਡੇ ਕੋਲ ਸੀਆਰਾ, ਪਰ Matu Shree Dastar ਨੇ ਆਪਣਾ ਬ੍ਰਾਂਡ ਤਿਆਰ ਕਰਾਤਾ ਆ, ਇਸ ਕਰਕੇ ਕੱਪੜਾ ਵੀ ਚੰਗਾ ਦੇ ਰਹੇ ਆ, ਰੇਟ ਵੀ ਘੱਟ ਦੇ ਰਹੇ ਆ।
ਜੀ
ਬਾਈ ਜੀ ਇੱਕ ਗੱਲ ਦੱਸ ਦਿਓ, ਤੁਸੀਂ ਪੈਰਾਂ ਹੇਠੋਂ ਜ਼ਮੀਨ ਹੀ ਖਿਸਕਾਤੀ ਦੁਕਾਨਦਾਰਾਂ ਦੀ, ਟੇਲਰਾਂ ਦੀ ਜ਼ਮੀਨ ਖਿਸਕਾਤੀ।
ਜੀ
ਬਾਜ਼ਾਰ 'ਚ ਚਾਰ ਚਾਰ ਹਜ਼ਾਰ ਰੁਪਇਆ ਕੱਲੀ ਸਿਲਾਈ ਚੱਲਦੀ ਕੋਟ ਪੈਂਟ ਦੀ, ਤੁਸੀਂ ਕਹਿੰਦੇ ਉਨੱਤੀ ਸੌ ਪਚਾਨਵੇਂ 'ਚ ਦੇ ਦਿਆਂਗੇ ਸਿਲਾਈ ਕਰਕੇ।
ਬਿਲਕੁਲ ਚੱਲਦੀ ਹੈ ਜੀ। ਦੇਖੋ ਜੀ, Matu Shree Dastar ਦੇ ਟੇਲਰ ਕੰਪਨੀ ਦੇ, ਸਾਡੀ ਫੈਕਟਰੀ ਜਿਹੜੀ ਬਣਾਉਣ ਵਾਲੇ ਕੱਪੜਾ ਉਹ ਵੀ ਕੰਪਨੀ ਦੇ। Matu Shree Dastar ਇੱਕ ਬ੍ਰਾਂਡ ਹੈ, ਝੋਲਾ ਛਾਪ ਕੋਈ ਦੁਕਾਨ ਨਹੀਂ ਹੈਗੀ, ਇਹ ਕਲੀਅਰ ਕਰ ਦਿੰਨੇ ਆ। ਕੱਪੜੇ ਦੀ ਕੁਆਲਿਟੀ ਸਭ ਤੋਂ ਬੈਸਟ ਦਿੰਨੇ ਆ, ਰੰਗਾਂ ਵਿੱਚ ਹੀ ਬਹੁਤ ਆ, ਲਾਈਟ ਡਾਰਕ ਸਾਰੇ ਹੈਗੇ ਆ। ਦੇਖੋ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਤੇ ਸਾਡੇ ਕੋਲ ਬਹੁਤ ਕਲਰ ਵੈਰਾਈਟੀ ਆ। ਆ ਚੱਕੋ ਰਾਇਲ ਕਲਾਸ ਲਗਜ਼ਰੀ। ਹੁਣ ਤੁਸੀਂ ਚਾਹੁੰਦੇ ਆ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵਾਲੇ ਕੋਟ ਪੈਂਟ ਵੀ ਪੰਜ ਸੱਤ ਹਜ਼ਾਰ ਦੇ ਵਿੱਚ ਰੈਡੀ ਕਰਕੇ ਲੈ ਜਾਓ। ਸਟਾਈਲ ਦੇਖ ਲਓ, ਹਰ ਇੱਕ ਸਟਾਈਲ ਬਣਾ ਦਾਂਗੇ। ਸਟਿਚਿੰਗ ਦਾ ਸਾਰਾ ਪ੍ਰਬੰਧ ਹੈਗਾ, ਚਾਹੇ ਚੈੱਕ ਦੇ ਵਿੱਚ ਬਣਾਉਣਾ, ਚਾਹੇ ਤੁਸੀਂ ਬਾਸਕਟਾਂ ਬਣਾਉਣੀਆਂ। ਆ ਆ ਜਾਓ, ਵੂਲ ਦੇ ਬਲੇਜ਼ਰ ਆ ਗਏ ਜੀ। ਵੂਲ ਦੇ ਬਲੇਜ਼ਰ ਦੇ ਡਿਜ਼ਾਈਨ ਚੈੱਕ ਕਰ ਲਓ, ਕੁਆਲਿਟੀ ਫਾਈਨ, ਕੱਪੜਾ ਫਾਈਨ, ਡਿਜ਼ਾਈਨਿੰਗ ਔਸਮ ਨਿਊ।
ਸੋ ਦੇਖੋ ਕੋਟ ਪੈਂਟ ਦੇ ਨਾਲ ਨਾਲ ਬਲੇਜ਼ਰਾਂ ਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ, ਤੁਸੀਂ ਆਪਣੇ ਹਸਬੰਡ ਵਾਈਫ ਨੇ ਮੈਚਿੰਗ ਕਰਕੇ ਬਣਾਉਣਾ, ਤੁਸੀਂ ਉਹ ਬਣਾ ਸਕਦੇ ਹੋ। ਲੇਡੀਜ਼ ਲਈ, ਜੈਂਟਸ ਲਈ, ਜਿੱਦਾਂ ਦੀ ਡਿਜ਼ਾਈਨਿੰਗ ਤੁਸੀਂ ਚਾਹੋਗੇ ਸਾਡੇ ਕੋਲ ਬਹੁਤ ਸਾਰੀ ਮਿਲਣੀ ਆ। ਹੁਣ ਆਪਾਂ ਨਾ ਪਾਰਟੀ ਵੇਅਰ ਕੁੜਤੇ ਪਜਾਮੇ ਦੀ ਗੱਲ ਕਰਦੇ ਬਾਈ ਜੀ, ਕਿਸੇ ਨੇ ਹਲਦੀ ਤੇ ਪਾਉਣਾ, ਕਿਸੇ ਨੇ ਪਾਰਟੀ ਤੇ ਪਾਉਣਾ, ਕਿਸੇ ਨੇ ਜਾਗੋ ਲਈ ਪਾਉਣਾ, ਉਹ ਵੀ ਦੱਸੋ ਨਾ ਕੁੜਤੇ ਪਜਾਮੇ।
ਜੀ। ਦੇਖੋ ਜੀ, ਵੈਡਿੰਗ ਥੀਮ ਸਭ ਤੋਂ ਬੈਸਟ ਆ। ਤੁਸੀਂ ਯੈਲੋ ਕਲਰ ਦੇ ਵਿੱਚ ਥੀਮ ਬਣਾਉਣਾ ਚਾਹੁੰਦੇ ਹੋ, ਤੁਸੀਂ ਬਲੈਕ ਕਲਰ ਦੇ ਵਿੱਚ ਥੀਮ ਬਣਾਉਣਾ ਚਾਹੁੰਦੇ ਹੋ, ਹਸਬੈਂਡ ਵਾਈਫ ਤੁਸੀਂ ਕੰਬੀਨੇਸ਼ਨ ਬਣਾਉਣਾ ਚਾਹੁੰਦੇ ਹੋ, ਮਹਿਰੂਨ ਕਲਰ 'ਚ ਡਿਜ਼ਾਈਨਿੰਗ ਸਾਰੀ ਥੀਮ ਅਸੀਂ ਤੁਹਾਡੀ ਮੈਰਿਜ ਯਾਦਗਾਰ ਬਣਾ ਦਾਂਗੇ, ਚਾਹੇ ਹਲਦੀ ਦਾ ਫੰਕਸ਼ਨ ਆ, ਚਾਹੇ ਮਹਿੰਦੀ ਦਾ ਫੰਕਸ਼ਨ ਆ। ਕੁਆਲਿਟੀਆਂ ਚੈੱਕ ਕਰ ਲਓ ਸਾਰੀਆਂ ਪੇਟੀਆਂ। ਹੁਣ ਤੁਸੀਂ ਕੁੜਤੇ ਪਜਾਮੇ ਦੇ ਨਾਲ ਜਾਗੋ ਤੇ ਪਾਉਣ ਵਾਸਤੇ, ਜਾਗੋ ਤੇ ਪਾਉਣ ਵਾਸਤੇ ਸਾਡੇ ਕੋਲ ਬਾਸਕਟਾਂ ਕੁੜਤੇ ਪਜਾਮੇ ਦੇ ਨਾਲ ਚੈੱਕ ਕਰ ਲਓ, ਨਿਊ ਸਟਾਈਲ, ਨਿਊ ਡਿਜ਼ਾਈਨ, ਸਾਰਾ ਕੁਝ। ਦੇਖੋ ਕੱਪੜਾ ਵੀ ਇੱਥੋਂ ਹੀ ਲੈਣਾ, ਸਟਿਚਿੰਗ ਵੀ ਇੱਥੋਂ ਹੀ ਕਰਾਣੀ ਆ। ਆਹ ਚੈੱਕ ਕਰੋ ਸ਼ੇਰਵਾਨੀ, ਸ਼ੇਰਵਾਨੀ ਡਿਜ਼ਾਈਨਰ ਸ਼ੇਰਵਾਨੀ ਇਦਾਂ ਦੀ ਬਣਾਉਣੀ ਹੋਵੇ ਤਾਂ ਉਹ ਵੀ ਸਾਡੇ ਕੋਲ ਅਵੇਲੇਬਲ ਆ। ਸ਼ੇਰਵਾਨੀਆਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਕੱਲਾ ਰੈਂਟ, ਛੇ ਹਜ਼ਾਰ ਪੈਂਹਠ ਸੌ 'ਚ ਸ਼ੇਰਵਾਨੀ ਅਸੀਂ ਸਟਿਚ ਕਰਕੇ ਦੇ ਦਿੰਨੇ ਆ ਭਾਜੀ।
ਦੇਖੋ ਇਹਦੇ ਵਿੱਚ ਵੀ ਸਾਡੇ ਕੋਲ ਡਿਜ਼ਾਈਨ ਬਹੁਤ ਆ। ਦੇਖੋ ਪੂਰੀ ਮਹਾਰਾਜਾ ਘੈਂਟ ਲੁੱਕ ਆ, ਇਦਾਂ ਦੀ ਲੁੱਕ ਤੁਹਾਡੀ ਬਣਾ ਕੇ ਦਵਾਂਗੇ। ਇਹ ਤੁਸੀਂ ਇਦਾਂ ਦੇ ਇੰਗਲਿਸ਼ ਡਰੈਸ ਵੀ ਤਿਆਰ ਕਰਾ ਸਕਦੇ ਆ। ਥੱਲੇ ਦੇਖੋ ਪਜਾਮਾ ਆ, ਉੱਪਰ ਆ ਡਰੈਸ ਬਣਾ ਕੇ ਤੁਸੀਂ ਪਾਰਟੀ ਦਾ ਪੂਰਾ ਇੰਜੋਏ ਕਰ ਸਕਦੇ ਆ। ਤੁਹਾਡੀ ਲੁੱਕ ਵੱਖਰੀ ਬਣੂਗੀ, ਤੁਹਾਨੂੰ ਲੱਗੂਗਾ ਵੀ ਹਾਂ ਵੀ ਇਹ ਵੱਖਰੀ ਲੁੱਕ ਦਾ ਵਿੱਚ ਆਇਆ ਸਾਡਾ ਵੀਰ, ਹਨਾ। ਆ ਵੀ ਦੇਖੋ, ਡਿਜ਼ਾਈਨਰ ਕੋਟ ਪੈਂਟ ਟਕਸੀਡੋ ਵਾਲੇ ਲੈਣੇ ਆ ਤੁਸੀਂ, ਇਦਾਂ ਟਾਈਆਂ ਲਾ ਕੇ ਆਪਣੀ ਟੌਰ ਟੂਰ ਕੱਢਣੀ ਆ। ਅੱਜ ਵਿਆਹਾਂ ਦੇ ਲਈ ਵੀ ਤੁਸੀਂ ਸ਼ੇਰਵਾਨੀ ਲੈਣੀ ਆ, ਲੈ ਸਕਦੇ ਆ। ਸ਼ਰਟਾਂ ਦੇ ਵਿੱਚ ਦੇਖੋ ਸਾਡੇ ਕੋਲ ਕਿੰਨੀ ਵੈਰਾਈਟੀ ਆ। ਚਾਹੇ ਤੁਸੀਂ ਪ੍ਰਿੰਟ ਲੈ ਜਾਓ, ਤੁਸੀਂ ਲਾਈਨਿੰਗ 'ਚ ਲੈ ਜਾਓ, ਤੁਸੀਂ ਪਲੇਨ 'ਚ ਲੈ ਜਾਓ, ਤੁਸੀਂ ਆਫਿਸ ਜੌਬ ਕਰਦੇ ਆ, ਬੈਂਕ ਜੌਬ ਕਰਦੇ ਨੇ, ਤੁਹਾਨੂੰ ਸ਼ਰਟਾਂ ਦੇ ਵਿੱਚ ਵੀ ਇੱਥੇ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ।
ਦੇਖੋ ਜੀ, ਸ਼ਰਟਾਂ ਸਾਡੇ ਕੋਲ ਸਾਢੇ ਤਿੰਨ ਸੌ ਰੁਪਏ ਸ਼ੁਰੂ ਹੋ ਜਾਂਦੀ, ਬਾਰਾਂ ਸੌ ਪੰਦਰਾਂ ਸੌ ਤੱਕ ਸ਼ਰਟਾਂ ਹੈਗੀਆਂ ਵਾ। ਕੁਆਲਿਟੀ ਸਭ ਤੋਂ ਬੈਸਟ। Matu Shree Dastar ਦਾ ਬਹੁਤ ਵੱਡਾ ਸਟੋਰ ਹੈ, ਜਿੱਥੇ ਕੁੜਤੇ ਪਜਾਮੇ, ਕੋਟ ਪੈਂਟ, ਪੱਗਾਂ ਪੱਗਾਂ ਦੀ ਗੱਲ ਕਰ ਲਓ ਜੀ। ਹੁਣ Matu Shree Dastar ਉੱਨੀ ਸੌ ਸੱਤਰ ਤੋਂ ਦਸਤਾਰ ਦੇ ਖੇਤਰ 'ਚ ਲੋਕਾਂ ਦੇ ਫਾਇਦੇ ਕਰਦਾ ਆਂਦਾ ਵਾ। ਚਾਹੇ ਤੁਸੀਂ ਫੁੱਲਵੈਲ ਦੀ ਦਸਤਾਰ ਸਜਾਉਂਦੇ, ਚਾਹੇ ਰੂਬੀਆ ਦੀ ਸਜਾਉਂਦੇ ਹੋ, ਤੁਸੀਂ ਕਲਰ ਮੈਚਿੰਗ ਦੇਖ ਲਓ, ਸਾਢੇ ਪੰਜ ਸੌ ਤੋਂ ਵੱਧ ਸਾਡੇ ਕੋਲ ਰੰਗ ਆ। ਤਿੰਨ ਮਹੀਨਿਆਂ ਦੀ ਤਿੰਨ ਮਹੀਨਿਆਂ ਦੀ ਲਿਖਤ ਗਾਰੰਟੀ ਦਿੰਦੇ ਆ। ਸਤਾਹਠ ਰੁਪਏ ਮੀਟਰ ਫੁੱਲਵੈਲ ਪੱਗ ਦਾ ਰੇਟ ਹੈਗਾ ਵਾ। ਤਿੰਨ ਮਹੀਨਿਆਂ ਦੀ, ਨੱਬੇ ਦਿਨਾਂ ਦੀ ਲਿਖਤ ਗਾਰੰਟੀ ਦਿੰਦੇ ਆ। ਡੱਬ ਪੈ ਜਾਣ, ਝਿਰਕੀ ਆ ਜਾਣ, ਟੋਕ ਹੋਣਾ, ਵਾਪਸ ਦੇ ਕੇ ਨਵੀਂ ਦਸਤਾਰ ਲੈ ਜਾਓ।
ਦੇਖੋ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਬਲੇਜ਼ਰ, ਬਾਸਕਟ, ਪੱਗਾਂ ਸਾਡੇ ਕੋਲ ਹੈ। ਇਸ ਤੋਂ ਇਲਾਵਾ ਤੁਸੀਂ ਲੇਡੀਜ਼ ਸੂਟ ਲੈਣੇ ਆ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸ, ਉਹ ਵੀ ਤੁਸੀਂ ਲੈ ਸਕਦੇ। ਫੈਮਿਲੀ ਕੰਪਲੀਟ ਸ਼ੋਰੂਮ ਆ, ਚਾਹੇ ਵਿਆਹ ਕੁੜੀ ਦਾ ਹੈ ਚਾਹੇ ਮੁੰਡੇ ਦਾ, ਤੁਹਾਨੂੰ ਅਸੀਂ ਟੌਪ ਦੇ ਲਗਜ਼ਰੀ ਕੱਪੜੇ ਕੌਡੀਆਂ ਦੇ ਭਾਅ ਤਿਆਰ ਕਰਕੇ ਦੇਵਾਂਗੇ। ਪੰਜਾਹ ਹਜ਼ਾਰ ਵਾਲਾ ਕੱਪੜਾ ਇੱਥੇ ਪੰਦਰਾਂ ਹਜ਼ਾਰ 'ਚ ਤਿਆਰ ਕਰਕੇ ਦਿੱਤਾ ਜਾਂਦਾ। ਸੋ ਆ ਜਾਓ, ਵੱਡੇ ਫਾਇਦੇ ਤੁਹਾਡੇ ਕਰਾਂਗੇ। ਕੈਮਰਾਮੈਨ ਪ੍ਰਿੰਸ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.